ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਠੀਕ ਹੋ ਸਾਰੇ? ਤੇ ਅੱਜ ਦੁਪਹਿਰ ਤੋਂ ਬਾਅਦ ਅਸੀਂ ਹਜ਼ੂਰ ਸਾਹਿਬ ਪਹੁੰਚ ਜਾਂਗੇ ਲੱਗਦਾ, ਵਾਹਿਗੁਰੂ ਦੀ ਕਿਰਪਾ ਰਹੀ ਤਾਂ। ਚਲੋ ਮਿਲਦੇ ਹਾਂ ਜੀ ਤੁਹਾਨੂੰ ਹਜ਼ੂਰ ਸਾਹਿਬ ਸਾਰਿਆਂ ਨੂੰ।
ਲੋ ਜੀ, ਇੱਧਰ ਟ੍ਰੇਨ ਆਪਣੀ ਖੜੀ ਹੋਈ ਹੈ, ਆਪਣੀ ਸੰਗਤਾਂ ਬੈਠੀਆਂ ਨੇ ਅੰਦਰ। ਤੇ ਹੁਣ ਜੋ ਚੱਲਦੇ ਆ, ਟ੍ਰੇਨ ਥੋੜੀ ਲੇਟ ਚੱਲਦੀ ਪਈ ਬਸ ਅੱਧਾ ਪੌਣਾ ਘੰਟਾ। ਤੇ ਚਲੋ ਬਹੁਤ ਛੇਤੀ ਆਪਾਂ ਹਜ਼ੂਰ ਸਾਹਿਬ ਪਹੁੰਚ ਕੇ ਸਾਰਿਆਂ ਨੂੰ ਦਰਸ਼ਨ ਕਰਾਉਣਾ, ਜੁੜੇ ਰਹੋ ਵਲੋਗ ਦੇ ਨਾਲ। ਆ ਚਾਹ ਲਈਏ ਟ੍ਰੇਨ ਚੋਂ। ਕੀ ਬਿਸਕੁਟ ਡਬੋ ਰਹੇ ਚ ਹੈ? ਇਹ ਚ ਤੇ ਬਿਸਕੁਟ ਕੀ ਡੁੱਬਦੇ ਬਣੇ? ਮੂੰਹ ਨਾ ਬੋਲ।
ਆ ਬਣਾਈ ਮੇਰੀ।
ਇੰਨੇ ਹੀ ਡੁੱਬ ਰਹੇ ਆ।
ਬਾਈ ਜੀ, ਚਾਹ ਦਾ ਕੱਪ ਲਿਆ ਸੀ, ਵਿੱਚ ਕੱਪ 'ਚ ਬਿਸਕੁਟ ਹੀ ਨਹੀਂ ਆ ਰਿਹਾ ਸਾਡਾ ਪੂਰਾ।
ਹਾਂ, ਕੱਪ ਜ਼ਿਆਦਾ ਵੱਡੇ ਨੇ, ਕੱਪ ਵੱਡੇ ਨੇ, ਬਿਸਕੁਟ ਛੋਟੇ ਨੇ, ਐ ਕਹਿ ਸਕਦੇ ਆ।
ਬਿਸਕੁਟ ਵੱਡੇ, ਬਿਸਕੁਟ ਵੱਡੇ ਨੇ, ਕੱਪ ਛੋਟੇ ਨੇ।
ਹਾਂ,
ਸਾਈ ਕੁਛ ਨਹੀਂ ਆਈ।
ਅੱਜ ਸਾਡੇ ਉੱਠ ਪਏ ਸਾਰੇ ਹੀ। ਆ ਵੀ ਫੱਤੋ,
ਸਾਡੀ ਚਾਹ ਬਿਸਕੁਟਾਂ ਨਾਲ ਹੀ ਮੁੱਕ ਗਈ।
ਉਹ ਦੇਖ ਉਧਰ। Hello,
Hello,
good morning.
Good evening.
ਹਾਂਜੀ
ਇੱਧਰ ਦਾ
ਹਾਂਜੀ,
ਬਹੁਤ ਧੱਕਾ ਹੋ ਰਿਹਾ ਵੀਰੇ ਟ੍ਰੇਨ ਦੇ ਵਿੱਚ। ਆਹ ਦੇਖੋ, ਇੱਕ ਬੰਦੇ ਨੂੰ ਗੁੱਡੇ ਨੇ ਢਾਹ ਲਿਆ।
ਕੀ ਹੋ ਗਿਆ ਜੀ? ਉਹ ਤੁਹਾਡੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹ। ਪੁੱਛਣਾ ਬੰਦਾ ਠੀਕ ਹੈ?
ਲਾਈਟ ਜਗਾ ਕੇ ਬਣਾਵਾ, ਲਾਈਟ ਜਗਾ ਕੇ। ਹੈਲੋ ਗਾਇਸ, ਹਾਂਜੀ, ਕਿੰਨੇ ਕਿੰਨੇ ਪੀਣੀ ਤੱਤੀ ਤੱਤੀ ਚਾਹ?
ਲੋ ਜੀ, ਰਾਤ ਬਹੁਤ ਜ਼ਿਆਦਾ ਧੱਕਾ ਹੋਇਆ ਰਾਤ ਇੱਕ ਬੰਦੇ ਨਾਲ, ਉਹਨੂੰ ਟੈਡੀ ਨੇ ਢਾਲਿਆ ਬੰਦੇ ਨੂੰ ਸਾਹਮਣੇ ਵਾਲੇ ਨੂੰ, ਉੱਤੋਂ ਟੈਡੀ ਨੇ ਢਾਲਿਆ। ਬੰਦਾ ਸਾਡਾ ਦੇਖ ਨਹੀਂ ਰਿਹਾ ਹੈਗਾ ਵੀ ਬੰਦਾ ਵੀ ਪਿਆ ਹੋਇਆ ਉੱਥੇ ਕੋਈ। ਬੁਰੇ ਤਰੀਕੇ ਨਾਲ ਟੈਡੀ ਨੇ ਢਾਇਆ ਹੋਇਆ ਉਹਨੂੰ। ਕੀ ਵਿਚਾਰ ਦਓਗੇ ਤੁਸੀਂ ਉਹਨਾਂ ਬਾਰੇ?
ਵਿਚਾਰ ਕੀ ਦੇਣੇ ਨੇ ਬਾਈ, ਟੈਡੀ ਤਕੜਾ ਸੀ ਰਾਤੀ, ਰਾਤੀ ਬੰਦੇ ਨੇ ਢਾਹ ਕੇ ਉੱਤੇ ਪੈ ਗਿਆ।
ਬੰਦਾ ਮਾੜਾ ਸੀਗਾ, ਬੰਦਾ ਮਾੜਾ ਸੀਗਾ ਥੋੜਾ ਜਿਹਾ।
ਬੰਦਾ ਮਾੜਾ ਸੀ, ਬੰਦਾ ਕਮਜ਼ੋਰ ਸੀਗਾ।
ਹਾਂ ਸਹੀ ਹੈ, ਸਹੀ ਹੈ। ਲੋ ਜੀ, ਮਾਰਨਿੰਗ ਵਾਈਬਸ, ਬਹੁਤ ਸੋਹਣਾ ਵਿਊ ਆ ਰਿਹਾ, ਰੇਗਿਸਤਾਨ ਵਾਲਾ ਵਿਊ ਆ ਰਿਹਾ ਕਹਿੰਦੇ ਮੇਰੇ ਵੀਰੋ, ਰੇਗਿਸਤਾਨ ਵਾਲਾ। ਥੋੜਾ ਕੈਮਰਾਮੈਨ ਲੇਟ ਹੋ ਗਿਆ ਵੈਸੇ, ਵਿਊ ਜ਼ਿਆਦਾ ਵਧੀਆ ਜਿਹੜਾ ਉਹ ਲੰਘ ਗਿਆ ਪਹਿਲਾਂ, ਬਾਕੀ ਚਲੋ ਕੋਈ ਗੱਲ ਨਹੀਂ।
ਆ ਦੇਖੋ ਜੀ ਕੇਲਿਆਂ ਦੇ ਬਾਗ,
ਆਹ ਦੇਖੋ ਕੇਲੇ ਮੱਕੀ ਖੜੀ ਹੈ, ਕੇਲੇ ਨਹੀਂ ਮੱਕੀ ਖੜੀ ਹੈ।
ਇਲਾਕਾ ਬਹੁਤ ਸੋਹਣਾ ਲੱਗਿਆ ਜੀ ਆਪਾਂ ਨੂੰ।
ਆ ਗਏ ਜੀ ਕੇਲੇ ਵੀ ਆ ਗਏ ਇੱਧਰ।
ਇੱਧਰ ਕਰੀ, ਇਲਾਕਾ ਬਹੁਤ ਘੈਂਟ ਲੱਗਿਆ ਬਾਈ, ਪੂਰਾ ਸਿਰਾ ਇਲਾਕਾ, ਗੱਲਬਾਤ ਐਂਡ ਇੱਥੇ।
ਏਰੀਆ ਬਹੁਤ ਵਧੀਆ।
ਪੁਰਾਤਨ ਚੀਜ਼ਾਂ ਨੇ ਥੋੜ੍ਹੀਆਂ ਜਿਹੀਆਂ, ਤੇ ਕੋਈ ਨਹੀਂ, ਜੁੜੇ ਰਹੋ ਸਾਡੇ ਨਾਲ, ਦਰਸ਼ਨ ਕਰਾਵਾਂਗੇ ਜ਼ਰੂਰ ਤੁਹਾਨੂੰ। ਕਰੋ ਚੈੱਕ ਬਸ। ਬੋਲਦੇ ਫਿਰ
ਬੋਲੋ ਜੀ, ਚਾਹ ਕਿੰਨੇ ਕਿੰਨੇ ਪੀਣੀ? ਤੱਤੀ ਤੱਤੀ ਚਾਹ ਦੱਸੋ ਕਿੰਨੇ ਕਿੰਨੇ ਪੀਣੀ? ਪੀ ਲੈ ਘੁੱਟ ਘੁੱਟ, ਦੱਸੋ ਕਿੰਨੇ ਕਿੰਨੇ ਪੀਣੀ? ਦੱਸ ਚਿੱਤੀ ਕਿੰਨੇ ਕਿੰਨੇ ਪੀਣੀ?
ਕਿਹੜੀ ਮੱਝ ਦੀ ਚਾਹ ਏ?
ਤੋਕੜ ਕੀ, ਸੱਜਰ ਕੀ, ਬਾਖੜ ਕੀ, ਚਿੱਟੀ ਕੀ, ਕਾਲੀ ਕੀ, ਭੂਰੀ ਕੀ, ਸਲੇਟ ਕੀ, ਫੰਡਰ ਕੀ।
ਆ ਹਾ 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 ਹਾ, ਨਜ਼ਾਰਾ ਬਣਦਾ।
ਬਿਠਾ ਲਓ, ਆ ਜਾਓ, ਆ ਜਾਓ, ਬਹਿ ਜਾਓ।
ਲਗਾ।
ਆ ਜਾਓ ਭਾਜੀ ਦੇ ਨਾਲ ਤੁਸੀਂ ਵੀ।
ਇੱਧਰ ਬਣੇ ਆ ਜਾ, ਇੱਧਰ ਆ ਜਾ, ਇੱਧਰ ਆ।
ਆਪਣੀ ਭੈਣ ਦੇ ਲਾਗੇ ਬਹਿਣਾ ਨਾ।
ਹਾਂਜੀ ਅੰਕਲ ਜੀ, ਕਿਵੇਂ ਰਹੀ ਸਫ਼ਰ ਤੁਹਾਡਾ ਕੱਲ ਦਾ ਟ੍ਰੇਨ ਦਾ?
ਬਹੁਤ ਵਧੀਆ ਜੀ।
ਉਹ ਸਾਰੀ ਤੁਹਾਡੀ ਫੈਮਿਲੀ ਆਈ ਹੋਈ ਹੈ ਜੀ ਨਾਲ।
ਬੜਾ ਆਨੰਦ ਲਿਆ ਜਾ ਰਿਹਾ ਜੀ। ਤੇ ਉਧਰ ਕਰ, ਉਧਰ ਆਜੋ।
ਠੀਕ ਹੈ ਜੀ।
ਨਾ ਨਾ, ਹਜੇ ਨਹੀਂ।
ਆਉਂਦੀਆਂ ਕੋਟੀਆਂ?
ਹਾਂ ਜੀ। ਇੱਧਰ ਕਿਹੜੀ? ਇਹ ਸਵਾਰੀਆਂ ਨਹੀਂ ਜੀ, ਇਹ ਸਾਡਾ ਨਾ ਪਰਿਵਾਰ ਹੀ ਬਣ ਗਿਆ ਇੱਕ। ਤੇ ਇਹ ਕੈਮਰੇ ਸਾਹਮਣੇ ਜਿੰਨੇ ਸਾਊ ਨੇ ਉਹਨੇ ਸਾਊ ਹੈ ਨਹੀਂ।
ਅਸਲੀ ਗੱਲ ਆ ਇਹ।
ਇਹ ਸਾਰੇ ਹਸਮੁਖ ਬਾਈ ਨੇ, ਸਾਰੇ ਵਧੀਆ ਇੰਜੋਏ ਕਰਨ ਵਾਲੇ ਨੇ।
ਕੱਲ ਦੇ ਦੋ ਕੋਟੀਆਂ ਹੁੰਦੀਆਂ ਕਿ ਉੱਧਰ ਉਹਨਾਂ ਨੇ।
ਤੇ ਕਹਿਣ ਦਾ ਮਤਲਬ ਵੀ ਕੈਮਰਾ ਦੇਖ ਕੇ ਸਾਰੇ ਜਿਵੇਂ ਨਰਵਸ ਨਹੀਂ ਹੋ ਜਾਂਦੇ, ਕਿ ਉਹ ਚੀਜ਼ ਹੋ ਗਈ ਹੈ।
ਕੋਟੀਆਂ ਦੋ ਹੁੰਦੀਆਂ ਉਧਰ ਆਂਟੀ ਦੇ ਸਾਹਮਣੇ।
ਤੇ ਆਹ ਮਾਤਾ ਨੇ ਸਾਡੀ ਨੇ ਕੋਟੀ ਪੂਰੀ ਕਰਨ ਵਾਲੀ ਹੈ, ਬਸ ਥੋੜਾ ਰਹਿ ਗਿਆ, ਘੰਟਾ ਕੁ ਲੱਗੇਗਾ ਵਾ ਕੋਟੀ ਪੂਰੀ ਕਰਨ ਨੂੰ।
ਸਫ਼ਰ ਵੀ ਘੰਟੇ ਰਹਿ ਗਿਆ।
ਹਾਂਜੀ, ਠੀਕ ਹੋ?
ਚੜ੍ਹਦੀ ਕਲਾ ਜੀ।
ਕਿੱਦਾਂ ਚੱਲ ਰਿਹਾ ਬਲੌਗ ਤੁਹਾਡਾ?
ਬਹੁਤ ਵਧੀਆ ਚੱਲ ਰਿਹਾ ਜੀ।
ਠੀਕ ਹੈ, ਵਧੀਆ ਚਾਹੀਦਾ। ਬਾਈ ਜੀ ਤਾਂ ਰਹਿ ਗਏ ਯਾਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਘੈਂਟ ਲਾਈਕ ਵੀਰ ਦਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ।
ਹਾਂ, ਕਮੈਂਟ ਵੀ ਕਰ ਦਿਓ।
ਕਮੈਂਟ ਵੀ ਕਰ ਦਿਓ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਉਧਰ ਬੱਚਿਆਂ ਦੇ ਬਣਾ ਦੇ ਯਾਰ, ਬੱਚਿਆਂ ਦੀ ਲੈ ਲੈ।
ਇਹ ਸਾਰੇ
ਲਓ ਜੀ, ਦਸਤਾਰਾਂ ਬਣ ਰਹੇ ਨੇ, ਤਿਆਰ ਹੋ ਰਹੇ ਨੇ ਸਾਰੇ, ਤਿਆਰ ਹੋ ਰਹੇ ਨੇ ਸਾਰੇ। ਇਹਨਾਂ ਸਟੇਸ਼ਨ ਆਉਣ ਵਾਲਾ ਹੈ।
ਸਾਡੀ ਬਣ ਗਈ ਤੇ ਤੁਹਾਡੀ ਰਹਿ ਗਈ ਫਿਰ।
ਇੱਧਰ ਵਿਰਕ ਸਾਹਿਬ, ਕੀ ਰਿਪੋਰਟਾਂ ਨੇ?
ਓਕੇ।
ਓਕੇ ਰਿਪੋਰਟ ਏ।
ਪੂਰੇ ਨਜ਼ਾਰੇ ਵਾਹਿਗੁਰੂ ਦੀ।
ਆਹ ਦੇ ਲੋ, ਸਾਊ ਬੰਦੇ ਦੇਖ ਲਓ ਇੱਧਰ।
ਹੁਣ ਇਹਨਾਂ ਨੂੰ ਸਾਰੇ ਲਾਈਕ ਕਰਿਆ ਕਰੋ।
ਉਹ ਕੰਮ ਉਲਟਾ ਸਾਡਾ ਏ, ਤੂੰ ਭਾਬੀ ਦੀ ਗੋਦੀ ਬਹਿਣਾ, ਭਾਬੀ ਤੇਰੀ ਬਹਿਣ ਮਿਲਣ ਲਈ।
ਦਿਖਾਣ ਜਾ ਰਿਹਾ ਮੈਂ, ਜਿੱਥੇ ਤੁਸੀਂ ਇੰਨਾ ਰੌਣਕ ਮੇਲਾ ਦੇਖਿਆ, ਹਾਸੀਆਂ ਖੇਡੀਆਂ ਦੇਖੀਆਂ ਨੇ, ਸਾਰੇ ਹੱਸਦੇ ਖੇਡਦੇ ਇੰਜੋਏ ਕਰਦੇ ਨੇ। ਤੇ ਇੰਨੇ ਬੰਦਿਆਂ ਦੇ ਵਿੱਚ ਇੱਕ ਘੈਂਟ ਬੰਦਾ ਵੀ ਹੈ, ਪੂਰਾ ਸਾਊ ਪੁੱਤਰ ਵੀ ਹੈ, ਬਹੁਤ ਚੰਗਾ ਪੁੱਤਰ ਵੀ ਹੈ, ਜਿਹੜਾ ਸ਼ੁਰੂ ਤੋਂ ਲੈ ਕੇ ਮੈਨੂੰ ਲੱਗਦਾ ਵੀ ਸਰਹੰਦ ਤੋਂ ਲੈ ਕੇ ਹਜੂਰ ਸਾਹਿਬ ਤੱਕ ਜਾਂਦੇ ਆ, ਗੁਰਬਾਣੀ ਵੀ ਪੜ੍ਹ ਰਿਹਾ, ਪਾਠ ਵੀ ਕਰ ਰਿਹਾ, ਬਿਨਾਂ ਬੋਲੇ ਬਿਲਕੁਲ ਸਾਇਲੈਂਟ।
ਹਾਂਜੀ।
ਸਭ ਤੋਂ ਘੈਂਟ ਪੁੱਤਰ ਆ ਸਾਡਾ ਉੱਤੇ ਬੈਠਾ ਹੈ।
ਆ ਬੈਠੇ ਸਾਡੇ ਬਾਪੂ।
ਠੀਕ ਹੈ ਜੀ, ਇਹ ਨਿਤਨੇਮੀ ਵੀ ਹੈ ਪੂਰਾ, ਤੇ ਕਿਸੇ ਨਾਲ ਕੋਈ ਗੱਲਬਾਤ ਨਹੀਂ, ਬਸ ਸਿਰਫ ਰੱਬ ਦੀ ਗੱਲਬਾਤ ਇਹਦੇ ਕੋਲੇ, ਸਿਰਫ ਰੱਬ ਦੀ ਗੱਲਬਾਤ ਆ।
ਉਹ ਦੇਖੋ ਉਧਰ ਕੋਟੀ ਡਿਜ਼ਾਈਨਾਂ ਦੀ ਗੱਲਾਂ ਚੱਲਦੀਆਂ ਪਈਆਂ ਨੇ ਹਜੇ ਵੀ। ਕੋਟੀ ਡਿਜ਼ਾਈਨ ਕੱਢ ਕੱਢ ਦੇਖੀ ਜਾਂਦੀਆਂ ਨੇ ਦੋਨੋਂ ਮਾਤਾ।
ਫਿਰ ਫਰਾਰ ਹੋਏ ਆ।
ਮੈਂ ਹਾਂ ਭਜਾਇਆ ਸੀ ਨਾ, ਮੈਂ ਖਲੋ ਜਾ ਓਏ।
ਗਵਾਂਢੀ ਭਜਾਉਂਦੇ ਹੁੰਦੇ ਚੋਰ।
ਬਹਿ ਜਾ ਪੁੱਤਰ।
ਘਰਦਿਆਂ ਨੂੰ ਥੋੜਾ ਪਤਾ ਹੁੰਦਾ।
ਕਿਉਂ ਸਰਵ ਠੀਕ ਹੈ ਨਾ? ਇੱਧਰ ਚੱਲ ਜਾ ਤੇ ਇੱਥੇ ਲਾਗ ਛੱਤ।
ਕੀ ਹੋ ਗਈ ਸ਼ੁਰੂ ਜੀ?
ਆਹੋ, ਤੇ ਬਾਬਾ ਸਾਡੇ ਪੰਜਾਬੀ ਲਕੀਰ ਤੇ
ਆ ਬਾਬਾ ਜੀ ਵੀ ਬੜੀ ਇੱਧਰ।
ਆ ਤੇ ਛੱਡ ਆਉਣਾ ਜੀ
ਤੁੰਬੀ ਵਜਾਇਓ, ਤੁੰਬੀ ਵਜਾਓ, ਤੁੰਬੀ ਵਜਾਇਓ।
ਫਕੀਰ ਬੜੇ ਨੇ। ਨਹੀਂ ਵੀਰੇ, ਮੈਨੂੰ ਤੁੰਬੀ ਨਹੀਂ ਵਜਾਉਣੀ ਆਉਂਦੀ,
ਉਹ ਵਜਾ ਦੇ ਯਾਰ, ਵਜਾ ਦੇ,
ਆ ਜਿਹੜੀ ਹੁਣ ਵਜਾਉਂਦੇ ਪਏ ਸੀ ਉਹ ਵਜਾਓ ਪਹਿਲਾਂ ਲਈ,
ਮੈਂ ਢੱਡ ਸਰੰਗੀ ਵਜਾ ਲੈਣਾ ਆ।
ਵਜਾ ਵਜਾ, ਵਜਾ ਵਜਾ।
ਵਜਾਓ ਫਿਰ।
ਕਿੱਦਾਂ ਵਜਾ ਮੁੰਡਿਆ?
ਮੈਂ ਕਿਹਾ ਮੈਂ ਢੱਡ ਸਰੰਗੀ ਵਜਾ ਲੈਣਾ, ਤੁੰਬੀ ਨਹੀਂ ਵਜਾਉਣੀ ਆਉਂਦੀ।
ਜਾ ਵਜਾ ਕੇ ਦੱਸ ਸਹੀ, ਦੱਸ ਕਿੱਦਾਂ
ਹੈ
ਢਾਡੀ ਵਜਾ ਦੋ, ਵੇਖੀ ਜਾਏਗੀ।
ਵਜਾ ਸਹੀ।
ਉਹ ਨਹੀਂ, ਐਵੇਂ ਤੁਸੀਂ ਹੁਣ ਮਖੌਲ
ਨਹੀਂ ਨਹੀਂ ਤੇ
ਨਾ ਨਾ, ਕਮਾਲ ਹੈ।
ਕਰਦੇ ਜੇ ਯਾਰ। ਇਹ ਮੈਨੂੰ ਕਹਿੰਦੇ ਆ ਕਿ ਉੱਥੇ ਨਾ ਤੈਨੂੰ ਛੱਡ ਆਉਣਾ ਆ
ਹਾਂ
ਰਾਮਦੇਵ ਦੇ ਗੁਰਦੁਆਰੇ।
ਰਾਮਦੇਵ ਦੇ, ਤੇ ਮੈਂ ਕਿਹਾ ਫਿਰ ਉੱਥੇ ਮੈਨੂੰ ਏਦਾਂ ਕਰੋ ਕਿ ਇਸ ਤਰ੍ਹਾਂ ਦੀ ਇੱਕ ਤੁੰਬੀ ਲੈ ਦਿਓ, ਟੁੰਗ ਲੰਗ ਲੰਗ ਤੁੰਗ ਤੁੰਗ ਲੰਗ ਲੰਗ ਤੁੰਗ ਤੁੰਗ, ਹੈਂ।
ਅੱਛਾ, ਤੁੰਬੀ ਵਜਾਏ ਪੈਸੇ ਇਕੱਠੇ ਕਰੀ ਜਾਣੇ ਨੇ।
ਤੇ ਫਿਰ ਮੈਂ ਕਿਹਾ ਇੱਕ ਢੱਡ ਸਰੰਗੀ ਲਿਆ ਦਿਓ, ਜਦੋਂ ਐ ਕਰਕੇ ਚਲਾਈਦੀ ਆ, ਐ ਐ ਚਲਾਈਦੀ ਹੈ ਨਾ, ਹਾਂ ਉਹ ਚਾਹੀਦੀ ਆ।
ਹੂੰ
ਤੇ ਫਿਰ ਇਹ ਕਹਿੰਦੇ ਕਹਿੰਦੇ ਤਿਲਕ ਲਵਾਉਣਾ। ਮੈਂ ਕਿਹਾ ਫਿਰ ਪਹਾੜ ਦੇ ਉੱਤੋਂ ਉਹ ਪੱਥਰ ਲਿਆ ਕੇ ਦੋ, ਮਤਲਬ ਕਿ ਜਿਹਦਾ ਨਾ ਉਹ ਰੰਗ ਜਿਹੜਾ ਹੁੰਦਾ ਨਾ ਦੂਜਾ ਹੋਰ ਤਰ੍ਹਾਂ ਦਾ ਹੁੰਦਾ, ਸੰਧੂਰੀ ਨਹੀਂ ਹੁੰਦਾ ਉਹ, ਉਹਦਾ ਮੱਥੇ ਤੇ ਲਾਉਣ ਵਾਲਾ ਰੰਗ ਹੋਰ ਹੀ ਚੀਜ਼ ਹੁੰਦੀ
ਅੱਛਾ ਜੀ।
ਆਈ ਗਿਆ ਵੀ ਉੱਥੇ ਬਹਿ ਜਾ ਤੂੰ, ਪਰਮਾਨੰਦ ਬਾਬਾ ਲੱਗਣਾ ਤੇ ਨਾਲੇ ਤੈਨੂੰ ਮੱਲ ਜਿਹੜਾ ਕੋਈ ਪੰਜਾਬੀ ਆ ਤੈਨੂੰ ਕਰੀ ਗਿਆ ਵੀ ਇੱਧਰ
ਆ।
ਨਹੀਂ, ਰੂਪ ਤਾਂ ਪੂਰਾ ਬਾਬਿਆਂ ਵਾਲਾ ਹੀ ਹੈ,
ਆਈ ਜਾ। ਹਾਂਜੀ ਹਾਂਜੀ, ਨਾਲੇ ਗਾਇਕਾਂ ਦੀ
ਰੂਪ 'ਚ ਕੋਈ ਕਮੀ ਹੈ ਨਹੀਂ।
ਅਸੀਂ ਜ- ਅਸੀਂ ਜਤੀ ਸਤੀ ਬਾਬੇ ਆ, ਜਤੀ ਸਤੀ।
ਜਤੀ ਜਤੀ।
ਮੈਂ ਗਿਆ ਐ ਮੁੱਛਾਂ ਦੇ ਗਾਉਣ ਵਾਲਿਆਂ ਨੂੰ ਕੁੰਡੀਆਂ ਨਾ ਚਾਦਰਾਂ ਦੇ ਕਈ ਲੈ ਲੈਣਾ ਉੱਥੋਂ।
ਹਾਂ, ਇੱਕ ਤੇ ਇੱਕ ਤੇ ਠੱਗ ਬਾਬੇ ਹੁੰਦੇ ਨੇ ਨਾ ਠੱਗ, ਅਸੀਂ ਜਤੀ ਸਤੀ ਆ।
ਅੱਛਾ ਜੀ।
ਹਾਂ, ਅਸੀਂ ਘਰ ਬਾਰ ਤਿਆਗ ਦਿੱਤਾ ਸਾਰਾ ਕੁਝ।
ਹਾਂ,
ਹਾਂ, ਬੱਚੇ ਨਿਆਣੇ
ਹਾਂ
ਹੁਣ ਟ੍ਰੇਨ 'ਚ ਸਫ਼ਰ ਪੱਕਾ ਹੈ।
ਬੁੱਢੀ
ਹਾਂ, ਹੁਣ ਇਹਨਾਂ ਨੇ ਛੱਡ ਦੇਣਾ ਆ ਮੈਨੂੰ ਇੱਥੇ ਹੀ।
ਟ੍ਰੇਨ ਵਿੱਚ ਸਿਆਣਪਾ।
ਇਹ ਮੈਨੂੰ ਛੱਡਣ ਆਏ ਜੀ ਸੰਗਤ ਮੇਰੀ।
ਇਹ ਜਦੋਂ ਫੇਰ ਆਉਣਾ ਫੇਰ ਲੈ ਜਾਣਾ। ਮੈਂ ਵੀ ਲੱਗਦੇ ਵੀ ਉਹ ਬਾਈਕ ਵਰਗੇ। ਇੱਥੇ ਕਈ ਜਿਹੜਾ ਘਰ ਬਾਹਰ ਤੇ ਆਇਆ ਤੇ ਨਿਆਣੇ ਭਾਵੇਂ ਉਹਦਾ ਡੱਡਾ ਤਿਆਰ ਕਰਨ ਆਉਂਦੇ।
ਓਏ ਆ ਬਣਾ ਘਰ ਬਾਹਰ ਤਿਆਗਤਾ ਹੈ, ਪਰ ਜਵਾਕ ਸਾਡੇ ਕੈਨੇਡਾ ਫਿਰਦੇ ਨੇ।
ਅੱਛਾ,
ਨਹੀਂ
ਹੁਣ ਘਰ ਬਾਰੀ ਤੇ ਆਗਣਾ ਜਾਂ ਜਵਾਕ ਭੇ- ਉੱਥੇ ਭੇਜਣੇ ਨੇ ਕੈਨੇਡਾ।
ਨਹੀਂ, ਕੋਈ ਹੈ ਹੀ ਨਹੀਂ ਆ, ਨਾ ਅੱਗੇ ਨਾ ਪਿੱਛੇ।
ਹਾਂ,
ਹਾਂ, ਇਹ ਸੰਗਤ ਦੇ ਨਾਲ ਆਏ ਆ, ਸੰਗਤ ਛੱਡ ਚੱਲੀ ਆ ਇੱਥੇ।
ਇੱਥੇ ਹੀ ਛੱਡ ਚੱਲੀਏ।
ਤੇ ਤੁਸੀਂ ਆਪਣਾ ਪਾਸਪੋਰਟ ਲੈ ਕੇ ਆਉਣਾ ਸੀ ਨਾਲ।
ਉਹ ਯਾਰ ਮੇਰਾ ਨਾ ਐਕਸਪਾਇਰ ਹੋ ਗਿਆ ਪਾਸਪੋਰਟ ਪਿਛਲੇ ਦੋ ਢਾਈ ਕੁ ਹਾਸੇ ਨਾਲ ਸਾਰਾ ਐਕਸਪਾਇਰ ਹੋ ਗਿਆ।
ਉਹ ਤੂੰ ਨਹੀਂ ਹੋਇਆ, ਹਲੇ ਪਾਸਪੋਰਟ ਹੀ ਹੋਇਆ ਵਾ, ਮੈਂ ਤਾਂ ਬਣਾ ਲੂੰਗਾ।
ਮੈਂ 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 ਆਸਟ੍ਰੇਲੀਆ ਗਿਆ, ਮੇਰੇ ਭਤੀਜੇ ਭਤੀਜੇ ਰਹਿੰਦੇ ਉੱਥੇ, ਉਹ ਮੇਰੀ ਫੈਮਿਲੀ ਹੈ।
ਜੇ ਰਾਤੀ ਜੇ ਰਾਤੀ ਚਿੱਟੇ ਕੱਪੜੇ ਸੁੱਤੇ ਵੇਖ ਲੈਂਦੇ, ਸੱਚੀ ਹੋਇਆ ਹੋਇਆ ਸੀ।
ਹਾਂ, ਸਾਰੀਆਂ ਫੈਮਲੀਆਂ ਮੇਰੇ ਤਕਰੀਬਨ ਬਾਹਰ ਹੀ ਨੇ, ਆਹ ਵੀਰਾਂ ਨੂੰ ਸਾਰਾ ਪਤਾ ਹੈ।
ਨਾਲੇ ਕਹਿੰਦੇ ਲੱਗ ਲੈ ਪਿੱਛੇ।
ਕੋਈ ਅਮਰੀਕਾ 'ਚ ਵੀ ਆ, ਫਿਰ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ 'ਚ ਹੈ, ਵਧੀਆ ਮੇਰਾ ਤਿੰਨ ਦੇ ਆਸਟ੍ਰੇਲੀਆ 'ਚ ਹੀ ਆ।
ਅੱਜ ਜਿਹੜੀ ਗੱਦੀ ਲੈਣ ਜਾ ਰਹੇ ਨਾ, ਸਾਰੇ ਤਿਆਗ ਦੇਣੇ ਬਸ।
ਸਾਰੇ ਛੱਡ ਗਏ ਆ। ਹੈਂ, ਠੀਕ।
ਹਾਂ ਬਸ।
ਅੱਜ ਬਾਬਿਆਂ ਦੀ ਗੱਦੀ ਲੈ ਦੋ, ਉੱਥੇ ਰਹਿੰਦੇ ਆ।
ਚਲੋ ਹੁਣ ਤਿਲਕ ਲੈਨੇ ਭਲਾ ਕਿੱਥੋਂ ਮਿਲਦਾ ਫਿਰ ਹੁਣ ਜਾ ਕੇ ਤੁਹਾਨੂੰ ਕਰਦੇ ਆ।
ਠੀਕ ਹੈ, ਉੱਥੇ ਵਧੀਆ ਜਿਹਾ ਕਿ ਮੈਨੂੰ ਗੱਦਾ ਵੀ ਲੈ ਕੇ ਦੇਣਾ ਆ।
ਲੈ ਦਾਂਗੇ, ਲੈ ਦਾਂਗੇ, ਲੈ ਦਾਂਗੇ, ਹਾਂ ਲੈ ਦਾਂਗੇ।
ਜ਼ਰੂਰੀ ਨਹੀਂ ਹੈ ਕਿ ਮੈਨੂੰ ਉੱਥੇ ਤੁਸੀਂ ਦਰੀ ਤੇ ਵਿਛਾ ਕੇ ਪਛਾਡਾ ਹੋ ਗਿਆ ਤੇ ਬੋਰੀ ਦੇ ਉੱਤੇ।
ਸਾਰੀਆਂ ਖਵਾਇਸ਼ਾਂ ਪੂਰੀਆਂ
ਇਹ ਕੁਟੀਆ ਬਣਾ ਕੇ ਦਵਾਂਗੇ ਇੱਕ ਤੁਹਾਨੂੰ ਉੱਥੇ, ਕੁਟੀਆ ਬਣਾ ਕੇ ਦਵਾਂਗੇ ਤੁਹਾਨੂੰ।
ਹਾਂਜੀ, ਠੀਕ ਹੈ ਜੀ।
ਆਵੇ ਘੁੰਗਰੂ ਵਾਲੀ ਕੋਟੀ ਬਣ ਚਲੀ, ਥੋੜੀ ਗੱਡੀ ਬਣਾ ਦਿੱਤੀ।
ਆਹੋ, ਇਹ ਮੇਰੇ ਵਾਸਤੇ ਹੈ।
ਘੁੰਗਰੂ ਵਾਲੀ ਇਹਨੂੰ ਘੁੰਗਰੂ ਲਾ ਦਾਂਗੇ।
ਨਹੀਂ ਨਹੀਂ ਨਹੀਂ, ਵਧੀਆ ਕਰਨਾ ਭਾਗਾਂ ਵਾਲੇ ਨੂੰ ਵਧੀਆ।
ਗੁਰਦਾਸ ਮਾਨ ਨੂੰ ਘੁੰਗਰੂ ਲਾ ਦੇ ਮੋਢੇ ਤੇ,
ਕੋਟੀ ਨੂੰ ਲੱਗੇ ਘੁੰਗਰੂ, ਨੱਚਣ ਲੱਗਾ ਖੜਕ ਲੱਗੇ।
ਹਾਂ,
ਘੁੰਗਰੂ ਵਾਲਾ ਬਾਬਾ।
ਖੁਸ਼ ਹੋ ਗਏ ਮੁੰਡੇ।
ਗੱਲ ਹੈ। ਲੋ ਜੀ, ਬੜਾ ਹੀ ਵਧੀਆ ਵਿਊ ਹੈ ਇੱਧਰ ਦਾ।
ਉਹ ਵਾਲੇ ਦਾ ਦੁਬਾਰਾ।
ਹਾਂ, ਵਿਊ ਬਹੁਤ ਸੋਹਣਾ ਆ ਰਿਹਾ। ਲੋ ਜੀ, ਵਿਊ ਚੈੱਕ ਕਰੋ ਇੱਧਰ, ਸਿਰਾ ਗੱਲਬਾਤ ਹੋਈ ਪਈ ਹੈ ਵਿਊ ਵਾਲੀ ਦਾ। ਆ ਨਾਲ ਨਾਲ ਇੱਧਰ ਹਾਈਵੇ ਆ ਗਿਆ ਅੱਗੇ, ਤੇ ਵਿਊ ਵਾਲੇ ਚਿੱਬ ਕੱਢੇ ਪਏ ਨੇ। ਦੇਖੋ ਜੀ, ਨਾਲ ਹਾਈਵੇ ਆ ਗਿਆ, ਪਿੱਛੋਂ ਵਿਊ ਬੜਾ ਸੋਹਣਾ ਆ ਰਿਹਾ ਨਾਲ। ਕਿਆ ਬਾਤ, ਆਹ ਦੇਖੋ, ਆਹ ਦੇਖੋ ਕਿਆ ਵਿਊ ਆ ਰਿਹਾ। ਪਹਾੜੀ ਏਰੀਆ ਆ ਗਿਆ ਪੂਰਾ। ਤੇ ਕੁਛ ਹੀ ਪਲਾਂ 'ਚ ਆਪਾਂ ਮੈਨੂੰ ਹਜ਼ੂਰ ਸਾਹਿਬ ਪਹੁੰਚਣ ਵਾਲੇ ਆ, ਤੇ ਪਹੁੰਚ ਕੇ ਨਾਲ ਨਾਲ ਦਰਸ਼ਨ ਕਰਾਉਂਦੇ ਆ। ਹਵਾ ਦੀ ਆਵਾਜ਼ ਬਹੁਤ ਆ ਰਹੀ ਹੈ, ਮਾਈਂਡ ਨਾ ਕਰਿਓ ਨਾਲ। ਤੇ ਵਿਰਕ ਸਾਹਿਬ ਜੀ, ਕੀ ਵਿਚਾਰ ਦੋਗੇ ਆਪਣੇ?
ਹਾਂਜੀ, ਬਸ ਆਨੰਦ ਹੀ ਹੈ, ਸਵਰਗਾਂ ਚ ਆਏ ਹੋਏ ਆ ਵੀਰੇ। ਬਹੁਤ ਵਧੀਆ ਜਗ੍ਹਾ ਲੱਗ ਰਹੀ ਹੈ, ਆਨੰਦ ਹੈ।
ਚਲੋ ਵਧੀਆ ਗੱਲ, ਵਧੀਆ ਗੱਲ ਆ। ਆਹ ਦੇਖੋ, ਵਾਹ ਜੀ ਵਾਹ, ਕਿਆ ਬਾਤਾਂ ਨੇ, ਨਜ਼ਾਰੇ ਬੰਨੇ ਬਣ ਬਈ। ਆਹ ਦੇਖੋ ਕਿਆ ਗੱਲਬਾਤ, ਸਿਰਾ ਹੋਇਆ ਪਿਆ ਸਿਰਾ।
ਭਾਈ ਜੀ ਲਿਮਕਾ ਪੀਤਾ, ਸਹੁੰ ਗੁਰੂ ਦੀ, ਸਾਰੇ ਦਿਨ ਦੀ ਥਕਾਵਟ ਦੂਰ, ਜਿੰਨੀ ਗੈਸ ਫੈਸ ਸਭ ਓਕੇ, ਡਕਾਰ ਆ ਗਿਆ, ਪੂਰਾ ਆਨੰਦ ਹੈ।
ਗੈਸ ਪੂਰੀ
ਇਹ ਵੀਡੀਓ ਪਾਇਓ ਨਾ ਮੇਰਾ ਵੀਰ, ਰਿਕੁਐਸਟ ਵਾਲੀ ਗੱਲ ਹੈ।
ਡਕਾਰ ਡਕਾਰ ਚੜਿਆ ਪਿਆ। ਲੋ ਜੀ, ਨਜ਼ਾਰੇ ਨੇ ਟ੍ਰੇਨ 'ਚ ਪੂਰੇ। ਤਾਸ਼ ਚੱਲਦੀ ਪਈ ਆ ਮਾਰੋ ਮਾਰ ਇੱਧਰ।
ਨਜ਼ਾਰੇ ਲੁੱਟੇ ਜਾ ਰਹੇ ਨੇ ਟ੍ਰੇਨ ਦੇ ਪੂਰੇ, ਪੂਰੀ ਇੰਜੋਇਮੈਂਟ ਹੋ ਰਹੀ ਹੈ, ਕੋਈ ਬੋਰ ਨਹੀਂ ਹੁੰਦੇ ਇੱਥੇ, ਕੋਈ ਕੁਛ ਨਹੀਂ ਐਵੇਂ ਪੂਰਾ ਇੰਜੋਇਮੈਂਟ ਹੋ ਰਿਹਾ।
ਇੰਜੋਇਮੈਂਟ
ਦੇਖੋ ਇੱਧਰ,
ਧਿਆਨ ਨਹੀਂ ਰਿਹਾ,
ਲੈ ਵੀ ਦੱਬਿਆ ਗਿਆ ਪੱਤਾ ਉੱਧਰ।
ਧਿਆਨ ਹੀ ਨਹੀਂ ਰਿਹਾ।
ਲਓ ਜੀ, ਟ੍ਰੇਨ ਦਾ ਨਜ਼ਾਰਾ ਦੇਖੋ ਇੱਧਰ, ਟ੍ਰੇਨ ਦਾ ਨਜ਼ਾਰਾ ਪੂਰਾ full separate, first class A C ਪੂਰਾ ਸੈਪਰੇਟ ਹੈਗਾ, ਬਹੁਤ ਵਧੀਆ।
first class ਸੀ।
ਲਓ ਜੀ, ਏਸੀ ਕਲਾਸ ਦਾ ਆਨੰਦ ਲਓ, ਪੂਰਾ ਪੂਰਾ ਆਨੰਦ ਇੱਧਰ। ਨਾਲੇ ਬਾਹਰ ਦਾ ਵਿਊ ਆ ਰਿਹਾ ਜ਼ਬਰਦਸਤ। ਆਹ ਦੇਖੋ, ਫੁੱਲ ਏਸੀ ਕੈਬਨ ਬਣੇ ਹੋਏ ਨੇਗੇ ਇਸਦੇ ਤੇ ਬਹੁਤ ਜ਼ਿਆਦਾ ਨਜ਼ਾਰਾ ਹੈਗਾ, ਦੇਖ ਸਕਦੇ ਹੋ ਤੁਸੀਂ। ਆਹ ਨਜ਼ਾਰਾ ਦੇਖੋ ਟ੍ਰੇਨ ਦਾ, ਬਹੁਤ ਜ਼ਬਰਦਸਤ ਖੂਬਸੂਰਤ ਨਜ਼ਾਰਾ ਹੈ, ਦੇਖ ਸਕਦੇ ਹੋ। ਪੂਰੇ ਪਰਦੇ ਲੱਗੇ ਹੋਏ ਨੇ, ਸੈਪਰੇਟ ਆ ਬੰਦੇ, ਕਿਸੇ ਦਾ ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ, ਬਹੁਤ ਵਧੀਆ ਨਜ਼ਾਰਾ, ਆਨੰਦ ਆਉਂਦਾ ਹੈ ਜੀ। ਕਹਿੰਦੇ ਮੇਰੇ ਵੀਰੋ ਆਪਣੇ ਡੱਬੇ 'ਚ ਖਲਦੇ ਪਏ ਪਏ ਥੱਕ ਗਏ
ਹਾਂਜੀ ਬਾਈ ਜੀ, ਫੁੱਲ ਇੰਜੋਏ।
ਤੇ ਹੁਣ ਉਧਰੋਂ ਉੱਠ ਕੇ ਸੈਕਿੰਡ ਏਸੀ 'ਚ ਆਏ ਹੋਏਗੇ ਤੇ ਉਧਰ ਆਨੰਦ ਮਾਣਦੇ ਪਏ।
ਸੈਕੰਡ ਕਲਾਸ ਏਸੀ ਹੈ ਇਹ। ਦੇਖੋ ਕਿੰਨੀ ਸਫਾਈ ਹੈ, ਸਾਫ ਸੁਥਰੀ ਜਗ੍ਹਾ, ਘੈਂਟ ਵਾਤਾਵਰਨ, ਬਿਲਕੁਲ ਸ਼ਾਂਤੀ। ਤੇ ਜੇ ਇਸ ਤੋਂ ਹੀ ਵੱਧ ਤੁਸੀਂ ਸ਼ਾਂਤੀ ਦੇਖਣੀ ਹੈ, ਇੱਕ ਡੱਬਾ ਦੋ ਡੱਬੇ ਹੋਰ ਅੱਗੇ ਜਾ ਕੇ ਦੇਖੋ ਜਨਰਲ ਦੇ ਵਿੱਚ, ਬਾਹਲੀ ਐਂਡ ਸ਼ਾਂਤੀ ਹੈ, ਨਜ਼ਾਰੇ ਨੇ, ਸਫਾਈ ਹੈ ਪੂਰੀ, ਵਾਸ਼ੇਸ਼ਨਾਂ ਬਿਲਕੁਲ ਨਹੀਂ ਪਾਣੀ ਨਾਲ ਭਰੀਆਂ ਹੋਣਗੀਆਂ, ਪੈਰ ਤੁਹਾਡੇ ਬਿਲਕੁਲ ਨਹੀਂ ਡੁੱਬਣਗੇ ਪਾਣੀ 'ਚ।
ਸਵਰਗ ਹੈ, ਨਿਰਾ ਸਵਰਗ।
ਅੱਗੇ ਦੇਖੋ ਮਾੜਾ ਸਵਰਗ ਹੀ ਹੈ ਬਸ। ਸਤਿ ਸ੍ਰੀ ਅਕਾਲ।
ਲੋ ਜੀ, ਹਜ਼ੂਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਇੱਧਰ ਗੁਰਦੁਆਰਾ ਸਾਹਿਬ ਵੱਲੋਂ ਜੋ ਫ੍ਰੀ ਬੱਸਾਂ ਦੀ ਸੇਵਾ ਚੱਲਦੀ ਹੈ ਤਾਂ ਉਹ ਚੱਲਦੀਆਂ ਪਈਆਂ ਨੇ ਇੱਧਰ। ਆਹ ਦੇਖੋ ਜੀ, ਬਹੁਤ ਬੱਸਾਂ ਖੜੀਆਂ ਨੇ, ਸਾਰੀ ਸੰਗਤ ਵਾਸਤੇ ਪੂਰੀ ਸਹੂਲਤ ਦਿੱਤੀ ਗਈ ਹੈ ਉਰੇ। ਦੇਖੋ ਜੀ।
ਧੰਨਵਾਦ ਸਾਰੀ ਸੰਗਤ ਦਾ ਬਹੁਤ ਬਹੁਤ, ਜੋ ਕਿ ਤੁਹਾਡੇ ਸਦਕਾ ਅਸੀਂ ਹੁਣ ਹਜ਼ੂਰ ਸਾਹਿਬ ਪਹੁੰਚ ਚੁੱਕੇ ਆ। ਚਲੋ ਹੁਣ ਸਾਰੇ ਇਸ਼ਨਾਨ ਵਗੈਰਾ ਕਰ ਲਿਆ ਸਭ ਨੇ, ਤਿਆਰ ਹੋ ਚੁੱਕੇ ਨੇ, ਗੁਰੂ ਘਰ ਜਾਣ ਲਈ ਤਿਆਰ ਨੇ ਮੱਥਾ ਟੇਕਣ ਲਈ। ਤੇ ਉੱਥੇ ਜਾ ਕੇ ਪਹੁੰਚ ਕੇ ਤੁਹਾਨੂੰ ਫਿਰ ਦਰਸ਼ਨ ਕਰਾਉਂਦੇ ਆ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।